ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਇੱਕ ਔਰਤ ਨੂੰ ਪੰਜ ਕਿਲੋ ਦੋ ਸੌ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ। ਇਸ ਦੇ ਨਾਲ ਹੀ ਦੋ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਸ ਪੂਰੇ ਗਿਰੋਹ ਦੀ ਸਰਗਨਾ ਮਹਿਲਾ ਮਨਦੀਪ ਕੌਰ ਹੈ ਅਤੇ ਆਉਣ ਵਾਲੇ ਸਮੇਂ 'ਚ ਉਸ ਕੋਲੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਆਓ ਦੇਖਦੇ ਹਾਂ ਵਿਨੋਦ ਕੁਮਾਰ ਦੀ ਪੂਰੀ ਰਿਪੋਰਟ, KRT News Network.
ਸਤਾਈ ਸਾਲ, ਮੈਂ ਤੁਹਾਨੂੰ ਦੱਸਿਆ, ਬਾਰ੍ਹਵੀਂ ਪਾਸ ਹੈ ਜੀ।
ਜਿਹੜੀਆਂ ਤੁਸੀਂ ਰਿਕਵਰੀਜ਼ ਕੀਤੀਆਂ ਪਿਛਲੇ ਸਮੇਂ ਦੇ ਵਿੱਚ, ਅਹ, ਆਹ ਇਸ ਝੜੇ ਏਰੀਆ 'ਚ ਹੋਈ ਹੈ ਜਾਂ ਕਿਸੇ ਵਿੱਚ ਇਸ ਤਰ੍ਹਾਂ ਦੇ ਜਾਂਚ ਚ ਆਇਆ ਕਿ ਡਰੋਨ ਇੱਥੋਂ ਤੱਕ ਪਹੁੰਚ ਕਿ ਲੈਣੇ ਬਾਰਡਰ ਤੋਂ ਹੀ ਜਾਂਦੇ ਆ ਲੈਣ?
ਇਹ ਲੈਣ ਬਾਰਡਰ ਤੋਂ ਹੀ ਜਾ ਰਹੇ ਨੇ।
ਇੱਥੋਂ ਤੱਕ ਨਹੀਂ ਆਇਆ?
ਨਹੀਂ ਨਹੀਂ, ਇਹ
ਇੱਕ ਇੱਕ ਹੋਰ ਸਵਾਲ ਹੈ ਕਿ ਆਖਿਰ ਇਹ ਟੱਚ ਕਿਵੇਂ ਆਈ, ਐਡਾ ਵੱਡਾ ਨੈਟਵਰਕ ਕਿਵੇਂ
ਮੈਂ ਤੁਹਾਨੂੰ ਦੱਸਿਆ ਨਾ ਜੀ, ਇਹਦਾ ਇੱਕ ਅਹ, ਜਦੋਂ ਇਹ ਵਿਡੋ ਬਣ ਹੋ ਗਈ, ਉਸ ਤੋਂ ਬਾਅਦ ਇਹਦਾ ਕੋਈ ਰਿਲੇਸ਼ਨਸ਼ਿਪ ਚ ਆ ਗਈ ਕਿਸੇ ਬੰਦੇ ਨਾਲ, ਉੱਤੇ ਅਸੀਂ ਕੰਮ ਕਰ ਰਹੇ ਹਾਂ।
ਉਹ ਵੀ ਇਹਦਾ ਦੋਸਤ ਹੀ ਹੈ, ਜਿਹੜਾ ਨਾਮ ਉਹ ਦੋਸਤ ਹੈ ਇਹਦਾ ਜੀ?
ਹਾਂਜੀ, ਉਹ ਉਹਨੇ ਹੀ ਇਹਦਾ ਸਾਰਾ ਸੰਪਰਕ ਬਾਹਰ ਕਰਵਾਇਆ।
ਕਿੰਨੇ ਚਿਰ ਤੇ ਕਿੰਨੇ ਕੁ ਚਿਰ ਤੱਕ ਐਕਟਿਵ ਸੀ ਸਰ ਅੰਮ੍ਰਿਤਸਰ ਦੇ ਵਿੱਚ?
ਤੇ ਤੇ ਚਾ- ਚਾਰ ਕੁ ਮਹੀਨੇ ਤੋਂ, ਪੰਜ ਮਹੀਨੇ ਤੋਂ ਕਹਿੰਦੇ ਅਸੀਂ ਕਾਫੀ ਐਕਟਿਵ ਨੇ। ਉਹ ਮੁੰਡੇ ਜਿਹੜੇ ਦੋਨੇ ਨਾਲ ਰਲਾਏ ਆ।
ਸਰ, ਸੀਆਈਏ ਦਾ ਆਪਰੇਸ਼ਨ ਹੈ?
ਸੀਆਈਏ ਮੁਲਕ ਉਹਨਾਂ ਦੀ ਟੀਮ ਦਾ ਜੀ ਸਾਰਾ।
ਸਰ, ਇਹ ਗੋਲੂ ਨਾਮ ਦਾ ਲੜਕਾ, ਉਹਦਾ ਕੀ ਰੋਲ ਜੀ?
ਹਾਂਜੀ?
ਤੁਸੀਂ ਨਾਮ ਲਿਆ ਸੀ ਗੋਲੂ, ਉਹਦਾ ਕੀ ਰੋਲ ਹੈ?
ਉਹ ਗੋਲੂ ਦੇ ਘਰ, ਮਨਮੀਤ ਗੋਲੂ ਜਿਹੜਾ ਹੈ, ਉਹਦੇ ਘਰ ਇਹ ਰਹਿੰਦੀ ਸੀ ਮਨਦੀਪ ਕੌਰ, ਔਰ ਇਹ ਗੋਲੂ ਤੇ ਆਲਮ ਜਿਹੜੇ ਦੋਨੋਂ ਇਹਦੇ ਵਾਸਤੇ ਕੰਮ ਕਰਦੇ ਸੀਗੇ। ਸਾਰਾ ਕੰਸਾਈਨਮੈਂਟ ਇੱਧਰ ਉੱਧਰ ਕਰਨੀ, ਕਲੈਕਟ ਕਰਨੀ, ਉਹ ਲੁਕਾਉਣੀ, ਅੱਗੇ ਡਿਲੀਵਰ ਕਰਨੀ, ਉਹ ਸਾਰਾ ਕੰਮ ਇਹੀ ਕਰਦੇ ਸੀ।
ਸਰ, ਹੋਰ ਵੀ ਇਹਨਾਂ ਨਾਲ ਕੋਈ ਲੇਡੀਜ਼ ਐਸੋਸੀਏਟ ਕਰ ਰਹੀ ਸੀ ਆਪਣੇ ਨਾਲ ਗੈਂਗ ਵਧਾਉਣ ਵਾਸਤੇ?
ਤੇ ਲੇਡੀ ਦਾ ਹੋਰ ਕੋਈ ਅਜੇ ਰੋਲ ਨਹੀਂ ਆਇਆ। ਦੋ ਜਿਹੜੇ ਮੇਲ ਹੈਗੇ, ਉਹਨਾਂ ਨੂੰ ਤੁਹਾਨੂੰ ਮੈਂ ਦੱਸਿਆ, ਉਹਦੇ ਤੇ ਕੰਮ ਅਸੀਂ ਕਰ ਰਹੇ ਹਾਂ। Thank you ਜੀ।